ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਹੋਪ ਕਰਦੇ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਵੀ ਜਾ ਰਹੇ ਸੀ ਕਿਸੇ ਰਿਸ਼ਤੇਦਾਰੀ ਦੇ ਵਿੱਚ। ਅੱਜ ਪਹਿਲਾਂ ਸਵੇਰੇ ਉੱਠ ਕੇ ਅਸੀਂ ਗੱਡੀ ਵਾਸ਼ ਕਰੀ, ਨਾਲ ਬੱਚਿਆਂ ਨੇ ਵੀ ਹੈਲਪ ਕੀਤੀ ਸੀਗੀ ਤੇ ਫਿਰ ਤਿਆਰ ਵਗੈਰਾ ਹੋ ਗਏ ਸੀ। ਮੀਤੂ ਨੇ ਕੱਪੜੇ ਹੁਣ ਹਲਕਾ ਫੁਲਕਾ ਬ੍ਰੇਕਫਾਸਟ ਕੀਤਾ ਤੇ ਹੁਣ ਅਸੀਂ ਜਾ ਰਹੇ ਹਾਂ ਫਿਰ।
ਚੱਕੜੀ ਜਾਊਗਾ।
ਕੱਪੜੇ ਕੁੱਪੜੇ ਵੀ ਤਾਰਨੇ ਰਹਿੰਦੇ ਅਜੇ ਤਾਂ,
ਹਾਏ ਹਾਏ ਓਏ ਹੋਏ, ਹਾਏ ਹਾਏ ਓਏ
ਪਤਾ ਨਹੀਂ।
ਬੀਬੀ ਕਿੱਥੇ ਆ ਗਈ? ਆ ਫੜੀ।
ਆ ਦੇ ਮੈਨੂੰ ਆਹ ਲਿਆ ਕੇ ਦੇਤਾ, ਹੁਣ ਜਦੋਂ ਵੀ ਕਿਤੇ ਰਿਸ਼ਤੇਦਾਰੀ ਜਾਂਦਾ ਲਿਆ ਕੇ ਫੜਾ ਆਉਂਦੀ ਆ। ਆ ਦੇ
ਸੋਨੇ ਦਾ ਘੜਾ।
ਆ ਦੇਖਾ, ਟਾਈਮ ਨਾਲ ਹੀ ਲੱਗ ਗਏ ਕੋਲਡ ਡਰਿੰਕ ਪੀਣ।
ਰਾਤ ਸਾਨੂੰ
ਰੂਰੀ ਗਰੂਰੀ ਇਹ ਕੱਲ੍ਹ ਦੇ ਲਿਆ ਕੇ ਰੱਖਿਆ ਹੋਇਆ ਇਹਨਾਂ ਦਾ, ਉਹੀ ਖਿੱਚੀ ਜਾਂਦੇ ਆ। ਬਹੁਤ ਜ਼ਿਆਦਾ ਧੁੱਪ ਹੁੰਦੀ ਹੈ, ਬਹੁਤ ਜ਼ਿਆਦਾ।
8:30 ਹੋ ਗਏ। ਮੈਨੂੰ ਬੀਬੀ ਕਾ ਇੰਨਾ ਉੱਚਾ ਨਹੀਂ ਲੱਗ ਰਿਹਾ, ਦੇਖੀ ਇਹਦੇ ਚ।
ਅੱਜ ਅਸੀਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਅਸੀਂ ਕਿਤੇ ਜਾ ਰਹੇ ਹਾਂ ਅੱਜ, ਰਿਸ਼ਤੇਦਾਰੀ 'ਚ ਹੀ ਹੈ ਕੋਈ, ਜ਼ਿਆਦਾ ਸ਼ਾਮ ਨੂੰ ਆ ਜਾਂਗੇ ਵਾਪਸ ਘਰੇ। ਹੁਣ ਥੋੜ੍ਹੇ ਕੰਮ ਸੀ ਜਿਹੜੇ ਬੀਬੀ ਨੂੰ ਉਹਨਾਂ ਨੂੰ ਦੱਸਣੇ ਸੀ, ਉਹ ਇੰਨੀ ਅਜੇ ਬੁਲਾਉਣ ਗਏ ਆ ਬੱਚੇ, ਉਹ ਵੀ ਪੈਂਡਿੰਗ ਨਾ ਰਹਿ ਜਾਣ।
ਸਤਿ ਸ਼੍ਰੀ ਅਕਾਲ ਜੀ। ਭੂਆ ਜੀ ਕੋਲੇ ਜਾ ਰਹੇ ਸੀ।
ਅੱਜ ਤੇਲ ਭਰਾ ਲਿਆ ਸੀ ਅਸੀਂ, ਹੁਣ ਚੱਲੇ ਹਾਂ ਫਿਰ ਵਾਪਸ।
ਫਿਰ ਇੱਧਰ ਹੀ, ਇੱਧਰਲੀ ਨੂੰ ਵੀ ਉਹ ਕਰ ਲਾਂਗੇ। ਹਾਂ, ਹੌਲੀ ਹੌਲੀ ਲੈ ਚੱਲਾਂਗੇ।
ਆਈ ਜਾਣਾ ਪੈਣਾ, ਆਊਟ ਸਾਈਡ ਜਾਣਾ ਪੈਣਾ ਕਿਉਂਕਿ ਸਾਡੀ ਲਾਈਨ ਰੋਡ ਤਾਂ ਉੱਧਰਲੀ ਸਾਈਡ ਬਣਨਾ ਸਾਈਡ, ਪਰ ਇੱਧਰੋਂ ਜਾਣਾ ਪੈਣਾ, ਘੱਟ ਹੈ ਨਹੀਂ ਗਾ ਬਣਿਆ ਹੋਇਆ।
ਰੂਟ ਦੂਸਰਾ, ਹਾਂ, ਕੱਟ ਹੈ ਨਹੀਂ ਉੱਥੇ। ਕੁਛ ਪੈਸੇ ਕਢਵਾਉਣੇ ਨੇ ATM ਚੋਂ ਤੇ ਨਾਲ ਹੀ ਫਰੂਟ ਵਗੈਰਾ ਇੱਥੇ ਲੈ ਲਾਂਗੇ।
ਜੀ ਉੱਥੋਂ ਲਵਾਂਗੇ ਕੈਸ਼, ਫਰੂਟ ਤੇ ਹੋਰ ਇੱਕਾ ਦੁੱਕਾ ਸਮਾਨ ਲੈ ਲਾਂਗੇ।
ਹੂੰ
ਅੱਜ ਜਾ ਵੀ ਕਾਫੀ ਟਾਈਮ ਬਾਅਦ ਰਿਹਾ ਨਾ, ਵੀ 2 ਤੋਂ 3 ਸਾਲ ਪਹਿਲਾਂ ਗਏ ਸੀ, ਕਿ ਵੱਧ ਟਾਈਮ ਪਹਿਲਾਂ ਗਏ ਸੀ,
ਹੂੰ।
ਬਹੁਤ ਟਾਈਮ ਹੋ ਗਿਆ।
ਹਾਂ ਹਾਂ,
ਉਦੋਂ ਛੋਟੇ ਛੋਟੇ ਹੁੰਦੇ ਸੀ, ਸ਼ਾਇਦ 5 ਸਾਲ ਹੋ ਗਏ ਹੋਣੇ ਆ।
ਉਦੋਂ ਭੂਆ
ਇਹਨਾਂ ਨੂੰ ਜ਼ਿਆਦਾ ਟਾਈਮ ਹੋ ਗਿਆ। ਮੈਂ ਤਾਂ ਫਿਰ ਵੀ ਜਾ ਆਈ ਸੀ ਵਿੱਚ ਦੀ, ਕਿਉਂਕਿ ਸਾਡੇ ਫੁੱਫੜ ਜੀ ਦੀ ਡੈਥ ਹੋ ਗਈ ਸੀਗੀ। ਮੈਂ ਤਾਂ ਤਿੰਨ ਚਾਰ ਵਾਰ ਜਾ ਆਈ ਸੀ, ਇਹ ਨਹੀਂ ਗਏ ਹੈਗੇ।
ਹਾਂ, ਮੈਂ ਨਹੀਂ ਗਿਆ ਸੀਗਾ।
ਅੱਛਾ, ਇੱਧਰ ਵੀ ਸੋਹਣੇ ਨੇ।
ਮੈਂ ਥੋੜ੍ਹਾ ਕੈਸ਼ ਵਗੈਰਾ ਕਢਾਉਣਾ ਸੀ, ਉਹ ਕਢਾ ਲਿਆ ਸੀ। ਹੁਣ ਮਿੱਤੂ ਵੀ ਫਰੂਟ ਵਗੈਰਾ ਕਿਉਂਕਿ ਅਸੀਂ ਹੁਣ ਜਾਵਾਂਗੇ ਨਹਿਰ ਦੇ ਕਿਨਾਰੇ।
ਕੇਲੇ ਕੀ ਰੇਟ ਨੇ ਜੀ?
ਅੱਗੇ ਨਹਿਰ ਆ, ਫਿਰ ਅੱਗੇ ਕੋਈ ਬਾਜ਼ਾਰ ਆਉਣਾ ਜਿਹੜਾ ਆਉਣਾ ਤਾਂ ਕਾਫੀ ਦੂਰ ਆ।
ਪਾ ਦਿਓ ਜੀ।
ਉੱਧਰਲੇ ਤੇ ਸਾਨੂੰ ਥੋੜ੍ਹਾ ਭੇਦ ਭਾਵ ਜਿਹਾ ਵੀ, ਉਹ ਭੇਦ ਭਾਵ ਨਹੀਂ, ਭੇਦ ਹੈ ਨਹੀਂ ਗਾ।
ਹਾਂਜੀ।
ਤਾਂ ਕਰਕੇ ਅਸੀਂ ਜੋ ਵੀ ਸਮਾਨ ਕਦੇ ਵੀ ਲੈ ਕੇ ਜਾਂਦੇ ਹਾਂ ਆਪਣੇ ਲੋਕਲ ਜੋ ਹੈਗੇ ਆ, ਜਿੱਥੋਂ ਸਾਨੂੰ ਪਤਾ ਵੀ ਹਾਂ ਤੁਹਾਡੇ ਸਹੀ ਰੇਟ ਮਿਲ ਜੂਗਾ, ਉੱਥੋਂ ਹੀ ਲੈ ਕੇ ਜਾਂਦੇ ਹੁੰਦੇ ਹਾਂ। ਹੁਣ ਇੱਥੋਂ ਜਾਵਾਂਗੇ ਦੂਰ 50 ਕਿਲੋਮੀਟਰ ਦੂਰ ਤੋਂ ਨਾਲ ਸਾਨੂੰ
ਆਰਾਮ।
ਆਇਆ ਜੀ ਸਾਡਾ ਆਪਣਾ ਛੋਟਾ ਜਿਹਾ ਚੰਡੀਗੜ੍ਹ ਆ ਇਹ, ਸਾਡੇ ਲਈ ਤਾਂ ਚੰਡੀਗੜ੍ਹ ਹੈ। ਨਹੀਂ ਚੰਡੀਗੜ੍ਹ ਬੰਦੇ ਨੇ ਕਿੱਥੇ ਗੱਡੀ ਖੜਾਈ ਆ ਬਿਲਕੁਲ ਵਿਚਾਲੇ।
ਜਮਾ ਰਾਤ ਵਿੱਚ ਹੀ ਖਾਇਆ।
ਵੈਸੇ ਉਹਨੇ ਉੱਧਰ ਧਰ ਲਓ।
ਹਾਂਜੀ, ਹੁਣ ਅਸੀਂ ਚੱਲੇ ਹੀ ਜਾਵਾਂਗੇ ਨਹਿਰ ਦੇ ਨਾਲ।
ਵੇ
ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਆਹ ਗੱਡੀ ਦੇਖੋ, ਬੰਦਾ ਕਿੱਥੇ ਖੜਾਇਆ ਗਿਆ ਕਿ ਵਿੱਚ ਬੈਠਾ ਦੇ,
ਵਿੱਚ ਹੀ ਬੈਠਾਗਾ।
ਮੈਨੂੰ ਲੱਗ ਨਹੀਂ ਰਿਹਾ ਕੋਈ ਲੌਜਿਕ ਜਿਹਾ ਨਹੀਂ ਪਤਾ ਲੱਗ ਰਿਹਾ।
ਐਂ ਪਤਾ ਨਹੀਂ ਕਾਹਤੋਂ ਖੜਾ ਹੋ ਜਾਂ ਤਾਂ ਕੋਈ ਚੀਜ਼ ਵਾਸਤੇ ਲੈ ਲਏ ਹੋਣ, ਰਹਿਣ ਲੈ ਲਏ ਹੋਣਗੇ।
ਨੇ ਮੱਕੀ, ਬਾਜਰਾ, ਜੋ ਵੀ ਆਟਾ ਵਗੈਰਾ ਇੱਥੇ ਮਿਲਦਾ ਹੈਗਾ। ਪਾਉਜ਼ ਕਰਕੇ ਦੇਖੋ, ਆਹ ਦੇਖੋ ਨਹਿਰ, ਮੀਂਹ ਦਾ ਪਾਣੀ ਹੈ, ਵਧੀਆ ਬਣਾ ਦੀ ਨਹਿਰ ਪੂਰੀ ਐਨ ਕਰਤੀ ਸਾਫ਼।
ਕਿੰਨਾ ਪਾਣੀ ਆਇਆ ਹਨਾ। ਹਾਂ,
ਫਿਰ ਮਾਰੇ ਤੇ
ਜਿਹੜੇ ਇੱਥੇ ਦਰਖਤ ਨੇ ਨਾ, ਕੋਈ ਵੀ ਕਿੰਨੇ ਵੀ ਵੱਡੇ ਏਸੀ ਉਹਦੇ ਰੀਸ ਨਹੀਂ ਕਰ ਸਕਦਾ ਦਰਖਤਾਂ ਦੀ।
ਕੂਲਿੰਗ ਬਹੁਤ ਹੈ ਇੱਥੇ ਇਹਨਾਂ ਦੀ, ਠੰਡਾ ਪਾਣੀ।
ਹਾਂ, ਇੰਨੇ ਨੀਚੇ ਨਹਿਰ ਆ ਗਿਆ, ਉੱਪਰ ਦਰਖਤ, ਇੰਨੇ ਸਾਫ ਸੁਥਰਾ ਮਾਹੌਲ ਹੈ ਇੱਥੇ।
ਛੋਟਾ ਜਿਹਾ ਹਾਈਪਰ ਬਸ ਕਰ ਲਾ।
ਲਹਿਰਾ ਸੰਗਤੀ ਵਾਲਾ ਸ਼ਾਜਲੀ।
ਸ਼ਾਦਲੀ ਐ ਆ ਜਾਂਦੇ ਆ ਜੀ ਇਹ,
ਆਪਾਂ ਫਿਰ ਇੱਧਰ ਸ਼ਾਜਲੀ ਨੂੰ ਜਾਣਾ।
ਸ਼ਾਦਲੀ ਦਾ ਅੱਗੇ ਨਿਕਲ ਜਾਂਦਾ ਪਿੰਡਾਂ ਵਿੱਚ।
ਡੈਮ ਸ਼ੁਰੂ ਡੈਮ ਡੈਮ ਡੈਮ।
ਇੱਥੇ ਨੇ ਚੱਕੀਆਂ।
ਆ ਗਈ ਇੱਧਰ ਚੱਕੀਆਂ ਨੇ ਇਹ,
ਹੂੰ, ਠੰਡਾ ਆਟਾ ਹੁੰਦਾ ਬਿਲਕੁਲ ਇਹਨਾਂ ਦਾ।
ਆਹ ਹੁਣ ਅੱਗੇ ਚੱਕੀਆਂ ਪੁਰਾਣੀਆਂ ਨੇ ਵੀ ਆਪਣੇ ਆਜ਼ਾਦੀ ਤੋਂ ਪਹਿਲਾਂ ਦੀਆਂ ਚੱਕੀਆਂ ਨੇ।
ਹੂੰ
ਆਹ ਪੁਲ ਵੀ ਪਹਿਲਾਂ ਆਜ਼ਾਦੀ ਤੋਂ ਪਹਿਲਾਂ ਦੀ ਬਣਿਆ ਹੋਇਆ ਸਭ ਕੁਝ ਇਹ, ਜੋ ਵੀ ਬਣਾ ਕੇ ਬ੍ਰਿਟਿਸ਼ ਗੌਰਮੈਂਟ ਦੇ ਟਾਈਮ ਤੇ ਬਣਿਆ। ਮਤਲਬ ਆਹ ਇੱਥੇ ਪਾਣੀਆਂ ਤੇ ਚੱਕੀਆਂ ਨੇ।
ਹੂੰ, ਆ ਦੇਖ ਪਾਣੀ ਵਾਲੀਆਂ ਤੇ।
ਸੂਲਰ ਘਾਟ, ਸੂਲਰ ਪਿੰਡ ਦਾ ਘਰਾਟ, ਇਸ ਕਰਕੇ ਸ਼ਹਿਰ ਦਾ ਨਾਂ ਵੀ ਸੂਲਰ ਘਰਾਟ ਪੈ ਗਿਆ।
ਜਿਹੜੇ ਹੁਣ
ਹੁਣ ਅਸੀਂ ਜਾਵਾਂਗੇ ਨਹਿਰ ਦੇ ਕਿਨਾਰੇ ਤੇ। ਫੋਕਸ ਹੱਲ ਗਿਆ।
ਇਧਰ ਆਪਾਂ ਨੇ ਫੋਟੋਜ਼ ਖਿਚਵਾਈਆਂ ਸੀ ਨਾ।
ਇੱਥੇ ਹੀ ਨਹਾਉਂਦੇ ਹੁੰਦੇ ਸੀ ਛੋਟੇ ਹੁੰਦੇ, ਹੁਣ ਉੱਥੇ ਮੈਸਾਂ ਨਹਾ ਰਹੀਆਂ।
ਹੂੰ, ਅੱਛਾ,
ਜਿਹੜੀ ਕਿਵੇਂ ਆਉਂਦੇ ਸੀ ਉਰੇ
ਸਾਈਕਲਾਂ ਤੇ,
ਤੁਰ ਕੇ,
ਸਾਈਕਲਾਂ ਤੇ ਆਉਂਦੇ ਸੀ।
ਸਾਈਕਲ ਤੇ
ਹੋਰ
ਕਿੰਨਾ ਮਜ਼ਾ ਆਉਂਦਾ ਹੋਊਗਾ ਨਾ
ਆਏ ਕਿੰਨਾ ਵਧੀਆ ਲੱਗਦਾ ਹੋਣਾ ਹਨਾ। ਅੱਜ ਕੱਲ ਤਾਂ ਮੰਮੀਆਂ ਵੈਸੇ ਬੱਚਿਆਂ ਨੂੰ ਬਾਹਰ ਨਿਕਲਣ ਨਹੀਂ ਦਿੰਦੀ।
ਕਿੰਨਾ ਮਜ਼ਾ।
ਮੈਂ ਕਿਹਾ ਵੀ ਅੱਜ ਕੱਲ ਦੀਆਂ ਮੰਮੀਆਂ ਨੇ ਜਿਹੜੀਆਂ ਬੱਚਿਆਂ ਨੂੰ ਵੀ ਬਾਹਰ ਘੱਟ ਨਿਕਲਣ ਦਿੰਦੀਆਂ ਨੇ। ਏਕ ਨੂਰ ਬੋਲਦਾ ਮੰਮਾ ਅੱਜ ਕੱਲ, ਹਾਂ ਡਿਊਟੀ ਜਾ ਰਹੇ ਨੇ।
ਆਹ ਤੂੰ ਦਾ ਤਾਇਆ ਯਾਰ ਆ ਕੁੱਕੂ ਏ,
ਏਕ ਨੂਰ ਕਹਿੰਦਾ ਵੀ ਮੰਮਾ ਅੱਜ ਕੱਲ ਜ਼ਮਾਨਾ ਗਾ ਜਿਹੜਾ ਬਹੁਤ ਮਾੜਾ ਹੈਗਾ, ਕਹਿੰਦਾ ਬੱਚੇ ਨੂੰ ਚੱਕ ਕੇ ਲੈ ਜਾਂਦੇ ਨੇ।
ਮੌਂਕੀ ਬੈਠੇ ਆ, ਬਾਂਦਰ ਉਹ ਬੈਠੇ ਬਾਹਰ।
ਇਹ
ਜਿਹੜਾ ਇਹ ਰਸਤਾ ਗਾ ਨਾ, ਇਹਦੇ ਉੱਤੇ ਬਾਂਦਰ ਬਹੁਤ ਜ਼ਿਆਦਾ ਨੇਗੇ।
ਮਨ
ਵੈਸੇ ਕੁਝ ਕਹਿੰਦੇ ਤਾਂ ਨਹੀਂ, ਬਹੁਤ ਜ਼ਿਆਦਾ ਬਾਂਦਰ ਆ।
ਖੋਹਦੇ ਵੀ ਆ, ਸਮਾਨ ਸਮੂਨ ਖੋਹ ਲੈਂਦੇ ਆ ਇਹ।
ਅੱਛਾ।
ਇਹ ਬਹੁਤ ਕਿਊਟ
ਲਿਫਾਫਾ ਲਊਗਾ ਜਿਵੇਂ ਕੋਈ ਮੋਟਰਸਾਈਕਲ ਵਾਲਾ ਲਿਫਾਫਾ, ਕੇਲੇ ਵਾਲਾ ਜਾਂ ਕੋਈ ਹੋਰ, ਉਦੋਂ ਖੋਹਦੇ ਆ।
ਹੂੰ ਹੂੰ। ਥੱਪੜ ਵੀ ਮਾਰਦੇ ਹੁੰਦੇ ਨੇ।
ਚਾਟਾ ਮਾਰ ਕੇ ਚੀਜ਼ ਖੋਲ
ਤੇਰਾ ਇੱਕ ਅੰਡੇ ਵਾਲਾ ਬੰਦਾ ਟਰੇ ਲੈ ਕੇ ਜਾ ਰਿਹਾ ਸੀ ਅੰਡਿਆਂ ਦੀ, ਉਹਦੇ ਸਾਰੇ ਅੰਡੇ ਖਿਲਾਰਤੇ ਬਾਂਦਰਾਂ ਨੇ।
ਹਾਂ। ਹਾਏ, ਆ ਦੇਖ, ਐਵੇਂ ਜੇ ਬੈਠਾ ਸੀ ਉਹ, ਜਿਸ ਤਰ੍ਹਾਂ ਵੀ ਕੋਈ ਅਟੈਕ ਕਰੂਗਾ ਕਿ ਐਵੇਂ ਜੇ ਮਾਰੂਗਾ ਹਨਾ, ਉਹ ਕੰਡੀਸ਼ਨ ਚ ਬੈਠਾ ਸੀ ਉਹ।
ਹਾਂ ਹਾਂ,
Baby, you give me ice and fire. You're giving me.
ਆਹ ਵੀ ਇੱਥੇ ਨਹਿਰ ਦੇ ਨਹੀਂ ਕਿਨਾਰੇ ਕਿਨਾਰੇ ਵਾਲੇ ਬੱਚੇ ਕਹਿੰਦੇ ਸੀ ਦੇਖਣਾ, ਹੁਣ ਦਿਖਾ ਰਹੇ ਸੀ ਇਹਨਾਂ ਨੂੰ, ਕਿਉਂਕਿ ਘਰੋਂ ਤਾਂ ਬਾਹਰ ਨਿਕਲਦੇ ਨਹੀਂ। ਦੇਖੋ ਪਾਣੀ, ਆਹ ਦੇਖੋ ਜੀ ਪਾਣੀ, ਐ ਵੀ ਦਰਖਤਾਂ ਦੇ ਵਧੀਆ ਠੰਡਕ ਜੀ ਇੱਥੇ।
ਨਾ ਘੈਂਟ ਆ।
ਇਹ ਤਾਂ ਬੜੀ ਗਰਮ ਹਵਾ ਨੇ ਹਾਲਤ ਖਰਾਬ ਕਰ ਰੱਖੀ ਸੀ।
ਤਾਂ ਦੱਸ
ਵਿੱਚ ਖੋਪੇ ਦੇ ਜਿਹੜੇ ਗੁੱਟ ਹੁੰਦੇ ਆਪਣੇ ਨਾਰੀਅਲ, ਉਹ ਘੁੰਮੀ ਜਾਂਦੇ ਆ।
ਮਮਾ ਕਦੋਂ ਬ੍ਰਿਟਿਸ਼ ਤਾਜੀ ਹਵਾ
ਹਾਂਜੀ, ਫੋਟੋ ਵਗੈਰਾ ਅਸੀਂ ਕਲਿੱਕ ਕਰਾ ਲਈਆਂ, ਹੁਣ ਜਾ ਰਹੇ ਆਪਣੇ ਨੈਕਸਟ ਅੱਗੇ ਡੈਸਟੀਨੇਸ਼ਨ ਤੇ।
ਹਾਂ, ਨੂਰ ਕਿੱਲ ਦੇ ਤੇ ਨੂਰ ਇੱਕ
ਵਾਹ,
ਕਹਿੰਦਾ ਤੇਰੇ ਕੰਨੀ ਵਧੀਆ ਵੀ ਆ ਰਿਹਾ ਪਾਣੀ ਵਾਲੇ ਤੇਰੇ ਕੰਨੀ ਆ ਰਿਹਾ।
ਰੂਹੀ ਕਹਿੰਦਾ
ਕਿੱਲ ਤੇ ਦੇਖ ਕੱਢ ਕੇ।
ਤੇਰੀ ਸਾਈਡ ਵਧੀਆ ਵਿਊ ਆ ਰਿਹਾ, ਸ਼ੈਲੂ ਨੂੰ ਕਹਿੰਦਾ ਮੇਰੀ ਸਾਈਡ ਨਹੀਂ ਆ ਰਿਹਾ।
ਆਰਡਰ ਦਾ ਪੀਓ ਲੈਣੇ ਆ ਜੋ
ਥੋੜ੍ਹਾ ਜੀ ਸੈਟਅਪ ਕਰਨ ਵਾਲਾ। ਹੁਣ ਅਸੀਂ ਚੱਲ ਪਏ ਸੀ ਫਿਰ ਅੱਗੇ ਵਾਸਤੇ।
ਮੈਂ ਨੂਰ।
ਤਕਰੀਬਨ ਸਾਡਾ ਹੈਗਾ 20 ਕੁ ਮਿੰਟਾਂ ਦਾ ਰਸਤਾ ਅੱਗੇ ਦਾ।
ਮੈਂ ਨਹੀਂ ਦੱਸ ਸਕਦਾ। ਕਿੰਨਾ ਵਧੀਆ ਵਿਊ ਆ।
ਆ ਇੱਧਰ ਘੱਟ ਜਾਂਦੇ ਅੱਗੇ ਅੱਗੇ ਜਾ ਕੇ, ਲਹਿਰੇ ਕੋਲ ਤਾਂ ਜਮੀ ਘੱਟ ਜਾਊ।
ਹਾਂ।
ਅੱਗੇ ਅੱਗੇ ਨਹਿਰ ਜਿਵੇਂ ਉੱਥੋਂ ਨਿਕਲਦੀ ਨਹਿਰ, ਅਸੀਂ ਦੇਖੀ ਏਡੀ ਵੱਡੀ ਨਹਿਰ ਨਿਕਲਦੀ ਆ ਇਹ।
ਸੂਆ ਲੱਗ ਰਿਹਾ।
ਹੂੰ।
ਇਹ ਆਉਂਦੀ ਆ ਪਟਿਆਲੇ ਤੋਂ।
ਉਹ ਨੀਲੇ ਜਿਹੇ ਪਾਣੀ ਵਾਲੀ ਆ ਇਹ।
ਹਾਂ, ਉੱਥੋਂ ਨਿਕਲਦੀ ਆ, ਆਉਂਦਾ ਹੁੰਦਾ ਹੁਣ ਸਮੇੜਾ ਹੋ ਜਾਂਦਾ ਪਾਣੀ,
ਅੱਛਾ।
ਨੀਲਾ ਪਾਣੀ ਤਾਂ ਆਇਆ ਹੀ।
ਉਹ ਮੀਂਹ ਮੂੰਹ ਪੈ ਜਾਂਦੇ ਆ। ਬਹੁਤ ਮੰਕੀ ਖੜੇ।
ਬਾਂਦਰ ਦੇਖ ਕੇ ਬੈਠਿਆ।
ਹੈਲੋ ਮੰਕੀ, ਤੈਨੂੰ ਸੇ ਕੇਲੇ ਦੇ।
ਇੱਧਰ ਦੇਖਿਓ, ਸੁਨਸਾਨ ਜਗ੍ਹਾ ਤੇ ਇੱਕ ਮਤਲਬ ਟੋਭਾ ਬਣਿਆ ਹੋਇਆ ਹੈਗਾ, ਉੱਥੇ ਮੱਝਾਂ,
ਉੱਚੀ ਬੋਲ ਰਿਹਾ ਉੱਚੀ।
ਉੱਥੇ ਵਾਓ, ਕਿੰਨੀਆਂ ਮੈਸਾਂ ਇੱਕ ਬੰਦੇ ਦੇ ਹੋਣਗੇ।
ਕਿੰਨੀਆਂ ਮੱਝਾਂ ਲੈ। ਕਾਫੀ ਸਾਰੇ ਘਰਾਂ ਦੇ ਹੋਣਗੀਆਂ, ਕਿੰਨੀਆਂ ਸੋਹਣੀਆਂ ਲੱਗਦੀਆਂ ਨੇ।
ਤਕੜੀਆਂ ਵੀ ਨੇ ਨਾ ਉਹ।
ਹਾਂ, ਵਧੀਆ ਵੀ।
ਉਹਦਾ ਗੁੱਜਰਾਂ ਦੀਆਂ ਲੱਗਦੀਆਂ ਇਹ।
ਨਹੀਂ, ਗੁੱਜਰਾਂ ਦੀਆਂ ਨਹੀਂ ਇੰਨੀਆਂ ਹੈਲਦੀ ਮੈਸਾਂ ਹੋ ਸਕਦੀਆਂ।
ਗੁਜਰਾਤ।
ਗੁੱਜਰਾਂ ਦੀ ਦੀਆਂ।
ਇਹ ਕਿਸੇ ਪਿੰਡ ਦੀਆਂ ਹੋਣਗੀਆਂ। ਦੇਖੀ ਨੱਬੀ ਨਾਲ ਸੰਗਲਾਂ ਤੋਂ ਕਿੰਨੀ ਆਜ਼ਾਦੀ ਜੀ ਦਿੱਤੀ ਹੋਈ ਆ ਉਹਨਾਂ ਨੂੰ, ਹਨਾ? ਉਹ ਤਾਂ ਵੈਸੇ ਹੀ ਵਧਣ ਫੁੱਲਣਗੀਆਂ ਫਿਰ। ਜਦੋਂ ਇੱਕ ਥਾਂ ਚੀਜ਼ ਖੜੀ ਰਹਿੰਦੀ ਆ, ਉਹਦੀ ਗਰੋਥ ਘੱਟ ਹੁੰਦੀ ਆ।
ਚੱਲੀ ਜਾ। ਚਲੋ ਉਰੇ ਆ
ਆਹ ਤੂੰ ਕਿੱਥੇ
ਬਣ ਵੀ ਆ ਦੇਖ,
ਢੇਰੀਆਂ ਜੇ ਕਿਉਂ, ਉਰੇ ਢੇਰੀਆਂ ਜੇ ਕਿਉਂ ਭਰਾਈ ਹੋਈ ਨੇ
ਲੈ ਕੇ ਜਾ ਰਹੀ ਆ?
ਬਣ ਵੀ ਆ, ਦੇਖੀਏ ਨਾ।
ਮਿੱਟੀ ਦੇ? ਪਰ ਇੱਕ ਜਗ੍ਹਾ ਤੇ ਰੋਟੀ।
ਪਤਾ ਨਹੀਂ। ਵਧੀਆ ਚੀਜ਼ਾਂ ਬਣਾਈਆਂ ਹੋਈਆਂ ਸੀ ਉਹਨਾਂ ਨੇ ਵੀ, ਹਨਾ?
ਬ੍ਰਿਟਿਸ਼ ਗਵਰਨਮੈਂਟ ਦੇ ਉਹਦੇ ਬਿਨਾਂ ਲੈਂਟਰਾਂ ਤੋਂ ਐ ਕੱਲੀ ਡਾਟ ਲਾਈ ਹੋਈ ਹੈ।
ਹਾਂ, ਫਿਰ ਵੀ ਨੀ ਨਿਕਲਿਆ। ਹੁਣ ਤਾਂ ਜਿਹੜੇ ਹਾਂ ਲੈਟਰ ਜੀ ਕਿੰਨੇ ਕਿੰਨੇ ਵਾਰ ਡਿੱਗ ਜਾਂਦੇ ਨੇ ਉਹ।
ਅੱਜ ਕੱਲ੍ਹ ਤਾਂ ਬਾਅਦ ਚ ਬਣਾਉਂਦੇ ਆ, ਢਾਇਆ ਪਹਿਲਾਂ ਜਾਂਦੀ ਆ।
ਉਰਦੂ ਦਾ ਜਾ ਸਕਦਾ।
ਜਾਂਦੇ ਆ ਰੂਕੇ ਤੇ
ਉਹ ਜਿਹੜੀ ਆਪਣੇ ਪਿੰਡ ਵਾਲੀ ਪੁਲੀ ਜਿਹੀ ਨਹੀਂ ਬਣਾਉਂਦੇ, ਪਿੰਡ ਦੇ ਵਿਚਾਰ ਦੇ ਜਿਹੜਾ ਰਸਤਾ ਜਿਹਾ, ਉੱਥੇ ਉਹਨਾਂ ਨੇ ਪੰਜ ਵਾਰ ਬਣਵਾਈ ਆ, ਹੁਣ ਪੰਜਵੀਂ ਵਾਰ। ਉਦੋਂ ਤੋਂ ਧਰਦਿਆ ਕਰਨ ਉਹਦੀ ਡਿੱਗ ਜਾ ਕਰੇ, ਜਦੋਂ ਉਹਨੂੰ ਚਲਾਇਆ ਕਰਨ ਉਹਦੀ ਡਿੱਗ ਜਾ ਕਰੇ।
ਸਿੱਧਾ ਤਾਂ ਕਰ ਲਾ ਕੈਮਰਾ ਉਹਦਾ ਕਿੱਥੇ ਡਿੱਗਿਆ
ਹਾਂ, ਦੇਖ ਕਿਵੇਂ ਵਿਚਾਲੇ ਪੁਲ ਦਾ ਕੰਮ ਕਰ ਰਿਹਾ ਉਹ।
ਰਸਤਾ ਜਿਹਾ ਬਣ ਗਿਆ ਵਾ।
ਹਾਂ, ਕੋਈ ਤਾਂ ਜਾਂਦਾ ਹੋਣਾ ਇਸ ਤੋਂ ਦੀ।
ਸਾਡੇ ਨਾ
ਭਾਵੇਂ ਬਾਂਦਰ ਬੂੰਦਰ ਹੀ ਲਾਉਂਦੇ ਹੋਣੇ, ਬੰਦੇ ਦਾ ਕਿਹੜੇ ਲੱਗਦੇ।
ਮਾਂ ਹੀ ਲੱਗਦੇ ਭਲੇ।
ਹੁਣ ਅਸੀਂ ਪਹੁੰਚ ਗਏ ਸੀ ਕਿਸ਼ਨਗੜ੍ਹ। ਕਿਸ਼ਨਗੜ੍ਹ ਪਹੁੰਚ ਗਏ।
ਲਦਾਲ ਲਦਾਲ ਹੈ ਉਹ ਤੇ ਗਦਰ ਫਿਲਮ ਵਾਲਾ ਆਉਂਦਾ ਉਹ ਟਰੱਕ ਟਰੱਕ।
ਅੱਛਾ, ਲਦਾਲ। ਮੇਰਾ ਪਿੰਡ ਮੇਰੀ ਸ਼ਾਨ।
ਕੋਟੜਾ ਸੰਗਤਪੁਰਾ ਲਹਿਰਾ ਗਾਗਾ ਹਰਿਆਊ ਡਸਕਾ,
ਮੇਰਾ ਪਿੰਡ ਮੇਰੀ ਸ਼ਾਨ।
ਹਾਂ,
ਮੂਸੇ ਵਾਲਾ।
ਹਰਿਆਊ ਡਸਕਾ।
ਪਿੰਡ ਲਦਾਲ ਹੈ। ਆ ਦੇਖ, ਪੁਰਾਣੇ ਇੱਧਰ ਹੈਗੇ ਨੇ ਨਾ ਬੋਰਡ ਬੂਡ ਜੇ ਕਾਫੀ।
ਹੋਰ।
ਆਈ ਨਾ ਚਾਹੀਦਾ।
ਉੱਥੇ ਲੱਗੀ ਹੋਈ ਸੀਗੀ ਛਬੀਲ, ਬਟ ਹਲੇ ਤਿਆਰ ਨਹੀਂ ਸੀ ਹੈਗਾ।
ਖੰਡ ਖੁੰਡ ਘੋਲੀ ਜਾਂਦੇ ਆ, ਇਹ ਤਾਂ ਪਾਇਆ ਨਹੀਂ ਸੀ ਮਿੱਠਾ ਪੱਤੀ ਉਹਨਾਂ ਨੇ।
ਹਾਂ, ਹੁਣ ਤਾਂ ਬਸ ਇੱਥੇ ਹੀ ਹੋਊਗਾ, ਸਾਰੇ ਕਿਤੇ ਛਬੀਲਾਂ ਲੱਗਿਆ ਕਰਨਗੀਆਂ, ਕੋਲਡ ਡਰਿੰਕ ਦੀਆਂ, ਠੰਡੇ ਪਾਣੀ ਦੀਆਂ, ਹਨਾ?
Last year cold drink ਵੀ ਲੱਗੀ ਹੋਈ ਸੀ।
cold drink ਦੀਆਂ।
ਲਾਸਟ ਈਅਰ ਅਸੀਂ ਉੱਧਰ ਗਏ ਸੀਗੇ
ਆਹ
ਕਪਤਾਨ ਸਾਹਿਬ ਤੋਂ ਆ ਰਹੇ ਸੀ, ਉਦੋਂ ਲੱਗੀ ਸੀਗੀ ਲਿਮਕਾ ਤੇ ਕੋਕ ਦੀ।
ਕਪਤਾਨ ਸਾਹਿਬ।
ਦੋ ਦੋ ਗਲਾਸ ਡੱਫ ਲਏ
ਗਰਮੀ ਵੀ ਬਹੁਤ ਜ਼ਿਆਦਾ ਸੀਗੀ, ਪਰ ਸਾਨੂੰ ਇੰਨਾ।
ਵਾਸਤੇ, ਸਾਰਾ ਸ਼ਹਿਰ ਭਾਲਣ ਵਾਸਤੇ,
ਹੋਰ
ਸਾਹਿਲ ਪੁੱਛ ਰਹੀ ਹੈਗੀ ਵੀ ਭੂਆ ਜੀ, ਮੈਂ ਐਂ ਕਹੂੰਗੀ ਭੂਆ ਨੂੰ ਵੀ ਤੁਸੀਂ ਐਡੀ ਦੂਰ ਵਿਆਹ ਕਰਾਉਣ ਦੀ ਕੀ ਲੋੜ ਸੀਗੀ, ਵੀ ਸਾਨੂੰ ਇੰਨੀਆਂ ਮੁਸ਼ਕਲਾਂ ਆਈਆਂ ਪੁੱਛ ਗਿੱਛ ਕਰਨ ਦੇ ਵਿੱਚ, ਰਸਤਾ ਲੱਭਣ 'ਚ।
ਪਿੰਡ ਭਾਲਣ। ਰਿੰਪੀ ਭੂਆ ਤਾਂ ਕਾਲੂ ਭੂਆ ਨੇ ਵੀ ਇੰਨੀ ਦੂਰ ਕਰਾਇਆ ਹੈ। ਮੰਮਾ ਨੇ ਵੀ ਕਰਾਇਆ।
ਕਾਫੀ ਵਾਰੀ ਜਿਹੜਾ ਰਸਤਾ ਸੀ ਨੇ ਪੁੱਛਿਆ, ਸਾਨੂੰ ਨਹੀਂ ਪਤਾ ਸੀਗਾ।
ਆਪਣੇ ਫਿਰ ਵੀ ਨੇੜੇ ਪੈਂਦਾ, ਸਮਝ ਆ ਜਾਂਦਾ
ਆ ਪਾਪਾ ਜੀ ਨਾਲ ਆਉਂਦੇ ਹਾਂ ਅਸੀਂ।
ਕਿੱਧਰ ਲੰਘ ਜਾਂਦਾ, ਕਿਤੇ ਕਿੱਧਰ ਲੰਘ ਜਾਂਦੇ ਆ। ਹਾਏ ਮੇਰੇ
ਇੱਧਰ ਹਲੇ ਵੀ ਮਤਲਬ ਕਿ ਬੋਰਡ ਵੱਡੇ ਵੱਡੇ ਨੇ, ਬੈਠਣ ਦੀ ਜਗ੍ਹਾ ਬਣੀ ਹੋਈ ਆ।
ਉਹ ਬਣਾਵਾਂਗੇ।
ਇੱਧਰ ਵੀ ਨੇ ਹਲੇ। ਕਿੰਨੇ ਸੋਹਣੇ ਆ ਦਰਖਤ ਆ। ਫਿਰ ਅੱਗੇ ਆ ਗਏ ਵੱਡੇ ਵੱਡੇ ਬੋਰਡ ਆ ਗਏ। ਕਿਸ਼ਨਗੜ੍ਹ ਆ ਗਏ ਇਹ। ਹਾਂਜੀ, ਅਸੀਂ ਪਹੁੰਚ ਗਏ ਹੁਣ ਕਿਸ਼ਨਗੜ੍ਹ।
ਸਫਾਈ ਸੇ ਬਹਾਦਰ ਬਣੀ।
ਗੁਰਦੁਆਰਾ ਸਾਹਿਬ ਆ ਗਿਆ।
ਪਾਰਕ।
ਇੰਨੀ ਸੋਹਣੀ ਪਾਰਕ ਵੀ ਬਣੀ ਹੋਈ ਹੈ ਇੱਥੇ, ਹੈ ਨਾ?
ਉਹਦੇ ਭੋਗ ਜਿਮ ਹੈ।
ਹਾਂ, ਜਿੰਮ ਵੀ ਆ।
ਓਪਨ ਜਿਮ।
ਇਹ ਗੁਰਦੁਆਰਾ ਸਾਹਿਬ ਚ ਭੋਗ।
ਇਹ ਬਜ਼ੁਰਗਾਂ ਵਾਸਤੇ ਵਧੀਆ ਬਣੀ ਹੋਈ ਚੀਜ਼ ਆ ਨਾ।
ਵੱਡਿਆਂ ਛੋਟਾ ਸਾਰਿਆਂ ਵਾਸਤੇ ਹੈ।
ਹਾਂ, ਸਾਰਿਆਂ ਵਾਸਤੇ ਹੀ ਆ। ਆਹ ਗੁਰਦੁਆਰਾ ਸਾਹਿਬ ਨੇ। ਬਰੇਟਾ ਇੱਥੋਂ ਹੈਗਾ 7 ਕਿਲੋਮੀਟਰ। ਉਹ ਦੇਖਿਆ, ਇਸ ਤਰ੍ਹਾਂ ਲੱਗਦੇ ਪੱਥਰ ਜਿਹੇ ਪਏ ਹੁੰਦੇ ਨੇ, ਬਟ ਉਹ ਪੱਥਰ ਨਹੀਂ ਹੈਗੇ, ਉਹ ਪਰਾਲੀ ਦੇ ਉਹ ਨੇਗੇ, ਗੱਠਾਂ ਜਿਹੀਆਂ ਬਣਾਈਆਂ ਹੋਈਆਂ। ਇਹ ਗੱਤਾ ਬਣਾਉਣ ਦੇ ਵਿੱਚ ਯੂਜ਼ ਕਰਦੇ ਆ।
ਵੱਡੇ ਵੱਡੇ ਖੜੇ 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 ਖੜੇ।
ਕਿਸ ਤਰ੍ਹਾਂ ਦਾ ਏਰੀਆ ਜਿਹਾ ਆ ਗਿਆ ਇਹ, ਹੈ ਨਾ? ਹੋਰ ਹੀ ਸੁਨਸਾਨ ਜਿਹਾ।
ਟਿੱਬਾ ਜਾ।
ਟਿੱਬੇ ਜਿਹੇ ਨੇ। ਹਾਂ, ਜਿਹੜੀ ਜਗ੍ਹਾ ਤੇ ਆਪਾਂ ਮਤਲਬ ਰਹਿੰਦੇ ਹਾਂ, ਆਪਾਂ ਨੂੰ ਉਹੀ ਜ਼ਿਆਦਾ ਵਧੀਆ ਲੱਗਦੀ ਹੈ, ਹਨਾ? ਤੇ ਮਤਲਬ ਜਦੋਂ ਦੂਸਰੀ ਏਰੀਏ 'ਚ ਜਾਂਦੇ ਹਾਂ, ਹੋਰ ਅਜੀਬ ਜਿਹਾ ਲੱਗਦਾ।
ਉਹ ਤੇਰੇ ਵਰਗੀ ਹੁੰਦੀ ਹੈ ਗੱਡੀ ਚਲਾਈ।
ਹਾਂ, ਗੱਡੀ ਸਿੱਖੋ, ਗੱਡੀ ਸਿੱਖ ਰਹੀ ਆ ਉਹ।
ਹਾਂਜੀ, ਅਸੀਂ ਪਹੁੰਚ ਗਏ ਸੀ ਆਪਣੀ ਡੈਸਟੀਨੇਸ਼ਨ ਤੇ। ਆ ਜਿਹੜਾ ਸਾਹਮਣੇ ਪਿੰਡ ਦਿਖ ਰਿਹਾ, ਇੱਥੇ ਅਸੀਂ ਜਾਣਾ ਹੈ। ਤੇ ਬਸ ਆਇਆ ਨੂੰ ਕਾਫੀ ਟਾਈਮ ਹੋ ਗਿਆ ਸੀ, ਬਾਈਕ ਮੋਟਰਸਾਈਕਲ ਤੇ ਆਏ ਸੀਗੇ ਇੱਥੇ।
ਇਹ ਸਬਜ਼ੀਆਂ ਵਗੈਰਾ ਲੱਗੀਆਂ ਹੋਈਆਂ ਕਿੰਨੀਆਂ ਸੋਹਣੀਆਂ।
ਹਾਂ,
ਤੋਰੀਆਂ ਵੀ ਨੇ, ਤੋਰੀਆਂ ਵੀ ਆ।
ਆਹ ਘਰ ਬਹੁਤ ਘੱਟ ਹੁੰਦੇ ਇੱਥੇ, ਇੰਨੇ ਘਰ ਨਹੀਂ ਸੀ। ਜ਼ਿਆਦਾ ਨਵਾਂ ਘਰ ਪੈ ਰਿਹਾ ਤੇ ਕਿਸੇ ਦਾ।
ਇਹ ਥੋੜਾ ਜਿਹਾ ਏਰੀਆ ਸੀਗਾ ਜਿਹੜਾ ਪਛੜਿਆ ਹੋਇਆ ਸੀ ਪਹਿਲਾਂ, ਟਿੱਬੇ ਵਗੈਰਾ ਜ਼ਿਆਦਾ ਹੁੰਦੇ ਸੀ ਇੱਧਰ। ਹੁਣ ਤਾਂ ਵਧੀਆ ਗਰੋ ਕਰਕੇ, ਪਰ ਗਰਮੀ ਇੱਧਰ ਜ਼ਿਆਦਾ ਲੱਗ ਰਹੀ ਹੈਗੀ।
ਬਰੇਟਾ ਬॉयਜ਼ ਦਾ ਏਰੀਆ ਇਹ।
ਬੇਟਾ ਵੌਇਸ ਬੋਹਾ, ਬੋਹਾ ਗਾ, ਬੋਹਾ ਇੱਥੋਂ 25 ਕਿਲੋਮੀਟਰ ਆ।
ਬੂਹਾ। ਪੋਹਾ ਪੋਹਾ।
ਬੋਹਾ।
ਪੋਹਾ ਚ ਪੋਹੇ ਬੱਚੇ ਵਗੈਰਾ ਖਾਦੇ ਸੀਗੇ।
ਹਾਂ ਹਾਂ ਹਾਂ, ਇਹਦੇ ਵਿੱਚ ਹੀ ਸੀ ਕਿੰਨਾ ਵੱਡਾ ਗੁਰਦੁਆਰਾ ਸਾਹਿਬ। ਇੱਥੇ ਕੋਈ ਮਤਲਬ ਭਰਦੀ ਹੈ, ਪਤਾ ਨਹੀਂ ਮੱਸਿਆ ਭਰਦੀ ਹੈ, ਪਤਾ ਨਹੀਂ ਦਸਵੀਂ, ਏਦਾਂ ਦਾ ਕੁਛ ਹੈਗਾ। ਇਤਿਹਾਸਕ ਗੁਰਦੁਆਰਾ ਸਾਹਿਬ ਨੇ। ਜਾਣਾ ਸੀਗਾ। ਅਗਲੀ ਦੇਖੋ, ਮੋਟਰਸਾਈਕਲ ਹੀ ਨੇ ਇਹਦੇ ਚ।
ਪਰ ਦੇਖੋ ਜੀ ਰਣ
ਲੱਗਣੀ ਹੈ ਨਾ।
ਹੁਣ ਕਿਹਾ ਉਹਨਾਂ ਨੂੰ, ਹਾਂ ਵੀ ਲਗਾ ਦੋ।
ਨਿੰਮ ਤੇ ਬੱਜੂ। ਆਏ ਹਾਏ, ਅੰਪਾ ਦੇ ਸਰੇ ਦੀ ਬਰਾ ਤੂੰ ਤਾਂ।
ਹਾਏ ਹਾਏ।
ਹਾਂਜੀ, ਹੁਣ ਅਸੀਂ ਸਵੇਰ ਦਾ ਰੋਟੀ ਖਾਧੇ ਸੀ, ਹੁਣ ਲੱਗੇ ਹਾਂ ਖਾਣ, ਕਿਉਂਕਿ ਉਦੋਂ ਆ ਕੇ ਅਸੀਂ ਮੱਖੀਆਂ ਥੋੜ੍ਹਾ ਪਰੇਸ਼ਾਨ ਕਰਦੀਆਂ ਨੇ। ਬਣਾਈ ਆ ਚੌਲਾਂ ਦੀ ਸਬਜ਼ੀ, ਇੱਕ ਬਣਾਈ ਆ ਆਲੂਆਂ ਦੀ, ਆਲੂ ਪਕੌੜਾ। ਬਹੁਤ ਘੈਂਟ।